ਤੁਸੀਂ ਦੇਖ ਰਹੇ ਹੋ Epunjab tv. ਸਾਡੇ ਨਾਲ ਅ, ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਦਾਦੂਜੋਧ, ਜੋ ਕਿ ਸਾਡੇ ਈ ਪੰਜਾਬ ਦਫ਼ਤਰ ਪਹੁੰਚੇ ਨੇ ਤੇ ਤੀਹ ਦਸੰਬਰ ਨੂੰ ਜੋ ਕਿ ਕਿਸਾਨ ਯੂਨੀਅਨ ਵੱਲੋਂ ਦੋ ਫੋਰਮਾਂ ਵੱਲੋਂ ਪੰਜਾਬ ਬੰਦ ਸੱਦਾ ਦਿੱਤਾ ਗਿਆ ਹੈ, ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ ਉਹਨਾਂ ਨੂੰ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ, ਉਹਨਾਂ ਦੇ ਸਬੰਧ ਵਿੱਚ ਇਹਨਾਂ ਵੱਲੋਂ ਅੱਜ ਫਤਿਹਗੜ ਚੂੜੀਆਂ ਦੇ ਵੱਖ-ਵੱਖ ਅ, ਵਪਾਰੀਆਂ ਅਤੇ ਵੱਖ-ਵੱਖ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਤੀਹ ਦੇ ਬੰਦ ਦੇ ਸੱਦੇ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਗਈਆਂ ਤਾਂ ਜੋ ਤੀਹ ਦੇ ਬੰਦ ਦਾ ਸੱਦਾ ਜਿਹੜਾ ਵਾ ਉਸ ਨੂੰ ਸਫਲ ਬਣਾਇਆ ਜਾ ਸਕੇ। ਗੱਲਬਾਤ ਕਰਦੇ ਹਾਂ ਕਿ ਉਹਨਾਂ ਵੱਲੋਂ ਕਿਹੜੇ-ਕਿਹੜੇ ਵਰਗ ਨਾਲ ਮੀਟਿੰਗਾਂ ਕੀਤੀਆਂ ਗਈਆਂ ਅਤੇ ਕਿਸਾਨ ਯੂਨੀਅਨ ਜਥੇਬੰਦੀ ਵੱਲੋਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਬੰਦ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ। ਕੁਲਦੀਪ ਸਿੰਘ ਜੀ, ਕਿਸ ਤਰ੍ਹਾਂ ਦੀਆਂ ਤੀਹ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ?
ਵੇਖੋ ਬਾਠ ਸਾਹਿਬ, ਅਸੀਂ ਤੁਹਾਡੇ ਧੰਨਵਾਦੀ ਹਾਂ ਤੁਹਾਡੇ ਚੈਨਲ ਦੇ। ਅੱਜ ਅਸੀਂ ਜਿਹੜਾ ਦੋਨਾਂ ਫੋਰਮਾਂ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਸੰਬੰਧ ਦੇ ਵਿੱਚ ਫਤਿਹਗੜ ਚੂੜੀਆਂ ਦੇ ਵਪਾਰੀਆਂ ਨੂੰ, ਦੁਕਾਨਦਾਰ, ਚਾਹੇ ਉਹ ਕਰਿਆਨੇ ਵਾਲੇ ਨੇ, ਚਾਹੇ ਸਾਡੇ ਸੁਨਿਆਰੇ ਦਾ ਕੰਮ ਕਰਨ ਵਾਲੇ ਭਾਈ ਨੇ, ਸੋਨੇ ਦਾ ਸੋਨੇ ਦਾ ਕੰਮ ਕਰਨ ਵਾਲੇ, ਇਸੇ ਤਰ੍ਹਾਂ ਹੀ ਬੇਕਰੀ ਵਾਲੇ ਆ, ਇਸੇ ਤਰ੍ਹਾਂ ਹੀ ਜਿਹੜੇ ਆ ਹੋਰ ਵੱਖ-ਵੱਖ ਕਾਰੋਬਾਰ ਕਰਨ ਵਾਲੇ ਆ, ਸਾਰੇ ਵਰਗਾਂ ਦੇ ਜਿਹੜੇ ਮੋਹਤਬਰ ਵਿਅਕਤੀ ਨੇ ਜਾਂ ਇਹਨਾਂ ਦੇ ਪ੍ਰਧਾਨ ਨੇ, ਉਹਨਾਂ ਨੂੰ ਮਿਲੇ ਆ, ਉਹਨਾਂ ਨੂੰ ਬੇਨਤੀ ਕੀਤੀ ਆ ਤੇ ਸਾਰਿਆਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ ਆ, ਵੀ ਸਾਥ ਦਿੱਤਾ ਆ ਕਿ ਅਸੀਂ ਵੱਧ ਚੜ੍ਹ ਕੇ ਜਿਹੜਾ ਤੁਹਾਡੇ ਤੀਹ ਤਰੀਕ ਵਾਲੇ ਇਹਨੂੰ ਫਤਿਹਗੜ ਚੂੜੀਆਂ ਨੂੰ ਬੰਦ ਵੀ ਰੱਖਾਂਗੇ ਤੇ ਜਿੱਥੇ ਤੁਸੀਂ ਰੋਸ ਮਾਰਚ ਕਰੋਗੇ, ਮੁਜ਼ਾਹਰਾ ਕਰੋਗੇ, ਧਰਨਾ ਦਿਓਗੇ, ਅਸੀਂ ਉੱਥੇ ਆਣ ਕੇ ਵੀ ਬੈਠਾਂਗੇ। ਤੇ ਕਿਉਂਕਿ ਇਹ ਜਿਹੜੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਮੋਰਚਾ ਲੱਗਾ, ਇਹ ਇਕੱਲੀਆਂ ਕਿਸਾਨਾਂ ਦੀਆਂ ਮੰਗਾਂ ਨਹੀਂ, ਪ੍ਰਚਾਰਕ ਇੱਦਾਂ ਦਾ ਚੱਲ ਰਿਹਾ ਵੀ ਕਿਸਾਨੀ ਦੀਆਂ ਮੰਗਾਂ ਨੇ, ਇਹ ਸਗੋਂ ਸਾਰੇ ਕਿਰਤੀ ਲੋਕਾਂ ਦੀਆਂ ਮੰਗਾਂ ਨੇ, ਕਿਉਂਕਿ ਸਾਡਾ ਪੰਜਾਬ ਜਾਂ ਸਾਡਾ ਜਿਹੜਾ ਦੇਸ਼ ਆ, ਇਹ ਖੇਤੀ ਪ੍ਰਧਾਨ ਦੇਸ਼ ਹੈ। ਜੇ ਇੱਥੇ ਖੇਤੀ ਵਿਕਾਸ ਕਰੂਗੀ ਤਾਂ ਹੀ ਲੋਕ ਜਿਹੜੇ ਇੱਥੇ ਇੱਥੋਂ ਦੇ ਖੁਸ਼ਹਾਲ ਹੋ ਸਕਦੇ ਆ, ਇੱਥੋਂ ਦੇ ਕਾਰੋਬਾਰ ਜਿਹੜੇ ਚੱਲ ਸਕਦੇ ਆ। ਇਸ ਕਰਕੇ ਅਪੀਲ ਕਰਕੇ ਇਹ ਸਾਰੇ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਤੀਹ ਤਰੀਕ ਨੂੰ ਵੱਧ ਤੋਂ ਵੱਧ ਇਹ ਸੜਕਾਂ ਤੇ ਨਿਕਲੋ ਤੇ ਇਹ ਬੰਦ ਕਰੋ ਤਾਂ ਕਿ ਸਰਕਾਰ ਤੇ ਦਬਾਅ ਪਾਇਆ ਜਾ ਸਕੇ, ਕਿਸਾਨ ਕਿਸਾਨਾਂ ਦੀਆਂ ਮੰਗਾਂ ਵੀ ਮੰਨੇ ਤੇ ਜਿਹੜੇ ਸਾਡੇ ਬਜ਼ੁਰਗ ਆਗੂ ਅੱਜ ਬੱਤੀ ਤੇਤੀ ਦਿਨ ਹੋ ਗਏ ਮਰਨ ਵਰਤਨ ਤੇ ਬੈਠੇ ਆ, ਉਹਨਾਂ ਦੀ ਜਿਨ੍ਹਾਂ ਦੀ ਸਿਹਤ ਵੀ ਕਾਫੀ ਨਾਜ਼ੁਕ ਹੋ ਗਈ ਆ, ਉਹਨਾਂ ਦਾ ਵੀ ਜਿਹੜਾ ਫਿਰ ਜੋ ਉਹਨਾਂ ਦਾ ਮਨਸ਼ਾ, ਜੋ ਉਹਨਾਂ ਦਾ ਹੈਗਾ ਵੀ ਉਹਨਾਂ ਦੇ ਜੀਂਦਿਆਂ ਜੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ।
ਅਹ ਪ੍ਰਧਾਨ ਜੀ, ਤੁਸੀਂ ਅੱਜ ਮੀਟਿੰਗਾਂ ਕੀਤੀਆਂ ਫਤਿਹਗੜ ਚੂੜੀਆਂ 'ਚ ਵੱਖ-ਵੱਖ ਵਪਾਰੀਆਂ ਨਾਲ, ਵੱਖ-ਵੱਖ ਦੁਕਾਨਦਾਰਾਂ ਨਾਲ ਜਾਂ ਹੋਰ ਵਰਗਾਂ ਨਾਲ, ਉਹਨਾਂ ਨੇ ਅਹ, ਕਿਸ ਤਰ੍ਹਾਂ ਦਾ ਹੁੰਗਾਰਾ ਦਿੱਤਾ, ਉਹਨਾਂ ਕੀ ਕਿਹਾ ਤੁਹਾਨੂੰ?
ਬਹੁਤ ਬਹੁਤ ਭਰਵਾਂ ਹੰਗੂਰਾ ਹੰਗੂਰਾ ਦਿੱਤਾ ਜੀ ਸਾਰੇ ਦੁਕਾਨਦਾਰਾਂ ਨੇ। ਸਾਰਿਆਂ ਨੇ ਕਿਹਾ ਵੀ ਅਸੀਂ ਤੁਹਾਡੇ ਕਿਸਾਨੀ ਨਾਲ ਬਿਲਕੁਲ, ਜੇ ਕਿਸਾਨੀ ਪ੍ਰਫੁੱਲਤ ਹੁੰਦੀ ਹੈ ਤਾਂ ਹੀ ਸਾਡਾ ਕਾਰੋਬਾਰ ਪ੍ਰਫੁੱਲਤ ਹੋ ਸਕਦਾ। ਬਹੁਤ ਸੋਹਣਾ ਸਹਿਯੋਗ ਦਿੱਤਾ ਉਹਨਾਂ ਨੇ ਸਾਰਿਆਂ ਨੇ ਜੀ।
ਅੱਛਾ, ਉਹਨਾਂ ਨੇ ਤੁਹਾਨੂੰ ਵਿਸ਼ਵਾਸ ਦਵਾਇਆ ਕਿ ਜਿਹੜਾ ਤੀਹ ਆ ਮੁਕੰਮਲ ਬੰਦ ਰਹੇਗਾ ਫਤਿਹਗੜ੍ਹ ਚੂੜੀਆਂ?
ਬਿਲਕੁਲ ਜੀ, ਫਤਿਹਗੜ ਚੂੜੀਆਂ ਮੁਕੰਮਲ ਜਿਹੜਾ ਬੰਦ ਰਹੂਗਾ।
ਇਹ ਫਤਿਹਗੜ ਚੂੜੀਆਂ ਤੋਂ ਇਲਾਵਾ ਤੁਸੀਂ ਜ਼ਿਲ੍ਹੇ ਦੇ ਪ੍ਰਧਾਨ ਹੋ, ਹੋਰ ਕਿਹੜੇ ਕਿਹੜੇ ਸ਼ਹਿਰ 'ਚ ਤੁਸੀਂ ਅਪੀਲਾਂ ਕਰਕੇ ਆਏ?
ਹਾਂ, ਵੇਖੋ ਜੀ, ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸ੍ਰੀ ਹਰਗੋਬਿੰਦਪੁਰ, ਕਾਦੀਆਂ, ਡੇਰਾ ਬਾਬਾ ਨਾਨਕ, ਕਲਾਨੌਰ, ਛੋਟੇ ਜਿਹੜੇ ਕਸਬੇ ਨੇ ਜਿੱਦਾਂ ਕਾਲਾ ਅਫਗਾਨਾ, ਧਿਆਨਪੁਰ ਆ, ਅਲੀਵਾਲ ਆ, ਇਸੇ ਤਰ੍ਹਾਂ ਕਾਲਾ ਹੋਰ ਜਿਹੜੇ ਅੱਡੇ ਆ, ਉਹਨਾਂ ਸਾਰਿਆਂ ਅੱਡਿਆਂ ਤੇ ਜਾ ਕੇ ਅਪੀਲਾਂ ਕਰ ਰਹੇ ਹਾਂ ਦੁਕਾਨਦਾਰ ਭਰਾਵਾਂ ਨੂੰ ਵੀ ਤੀਹ ਤਰੀਕ ਨੂੰ ਬੰਦ ਰੱਖ ਕੇ ਤੇ ਇਹ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੇ ਮੋਰਚੇ ਲੱਗੇ ਆ, ਉਹਦਾ ਸਾਥ ਦਿਓ।
ਇਹਨਾਂ ਸਾਰਿਆਂ ਵੱਲੋਂ ਵਿਸ਼ਵਾਸ ਦਵਾਇਆ ਗਿਆ ਕਿ ਅਸੀਂ
ਹਾਂਜੀ, ਸਾਰਿਆਂ ਵੱਲੋਂ ਜਿਹੜਾ ਆ ਵਿਸ਼ਵਾਸ ਦਵਾਇਆ ਗਿਆ ਕਿ ਅਸੀਂ ਤੀਹ ਤਰੀਕ ਨੂੰ ਸਮੁੱਚਾ ਕਾਰੋਬਾਰ ਜਿਹੜਾ ਠੱਪ ਰੱਖਾਂਗੇ।
ਇਹ ਬੰਦ ਤੋਂ ਇਲਾਵਾ ਉਸ ਦਿਨ ਕੋਈ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ, ਮੁਜ਼ਾਹਰਾ ਜਾਂ ਰੋਸ ਮਾਰਚ ਵੀ ਕੱਢਿਆ ਜਾ ਰਿਹਾ ਜੀ?
ਵੇਖੋ ਜੀ, ਉਸ ਦਿਨ ਅਸੀਂ ਜਿਹੜੀ ਸਾਡੀ ਜਥੇਬੰਦੀ ਆ ਉਹ ਦੋ ਥਾਈਂ ਜਿਹੜਾ ਜਾਮ ਵੀ ਲਾਵੇਗੀ। ਇੱਕ ਫਤਿਹਗੜ ਚੂੜੀਆਂ ਲਾਵਾਂਗੇ ਆਪਾਂ, ਇੱਕ ਇਸੇ ਤਰ੍ਹਾਂ ਹੀ ਸ੍ਰੀ ਹਰਗੋਬਿੰਦਪੁਰ ਕਾਦੀਆਂ ਜਿਹੜਾ ਲਾਈਟਾਂ ਵਾਲਾ ਚੌਂਕ ਜਿਹਨੂੰ ਕਿ ਸਾਡਾ ਜਿਹੜਾ ਟਾਈਮ ਹੈ ਬੰਦ ਦੀ ਜਿਹੜੀ ਟਾਈਮ ਹੈ ਜੀ, ਉਹ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਆ।
ਟਾਈਮਿੰਗ ਕੀ ਹੈ ਜੀ ਤੁਹਾਡੀ ਬੰਦ ਦੀ ਟਾਈਮਿੰਗ ਕੀ ਹੈ?
ਸਾਰੇ ਦੁਕਾਨਦਾਰਾਂ ਭਰਾਵਾਂ ਨੂੰ ਬੇਨਤੀ ਆ ਕਿ ਉਹਨਾਂ ਨੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮਾਂ ਦੇ ਚਾਰ ਵਜੇ ਤੱਕ ਆਪੋ ਆਪਣੇ ਕਾਰੋਬਾਰ ਜਿਹੜੇ ਬੰਦ ਰੱਖਣੇ ਆ ਤੇ ਜਿਹੜੇ ਰੋਸ ਮੁਜ਼ਾਹਰੇ ਹੋਣੇ ਆ ਜਾਂ ਧਰਨੇ ਲੱਗਣੇ ਆ, ਉਹ ਬਾਰਾਂ ਵਜੇ ਤੋਂ ਲੈ ਕੇ ਤੇ ਚਾਰ ਵਜੇ ਤੱਕ ਲੱਗਣਗੇ।
ਪਤਾ ਜੀ, ਕਈ ਵਾਰੀ ਅਸੀਂ ਦੇਖਿਆ ਬੰਦ ਦੀ ਜਦੋਂ ਕਾਲ ਆਉਂਦੀ ਆ ਤੇ ਤਕਰੀਬਨ ਸਾਰਾ ਬਾਜ਼ਾਰ ਬੰਦ ਹੁੰਦਾ। ਕਈ ਦੁਕਾਨਦਾਰਾਂ ਨੂੰ ਨਾ ਕੁਛ ਤਸੱਲੀ ਜੀ ਨਹੀਂ ਹੁੰਦੀ, ਉਹਨਾਂ ਨੂੰ ਹਵਸ ਜਿਹੜੀ ਆ ਨਾ ਪਿੱਛੇ ਤੇ ਦੋ ਗਾਹਕ ਆ ਜਾਣ ਤੇ ਅਸੀਂ ਪਤਾ ਨਹੀਂ ਕਿੰਨੀ ਕੁ ਪੈਸੇ ਵੱਟ ਲੈਣੇ, ਕਿੰਨਾ ਕੁ ਮਾਇਆ ਨਾਲ ਘਰ ਭਰ ਲੈਣਾ। ਉਹਨਾਂ ਨੂੰ ਧਿਆਨ 'ਚ ਰੱਖਦਿਆਂ ਤੁਸੀਂ ਆਪਣੀ ਪੈਟਰੋਲਿੰਗ ਵੀ ਕਰੋਗੇ?
ਵੇਖੋ, ਜਿਹੜੇ ਅਸੀਂ ਫਿਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਸਾਰੇ ਦੁਕਾਨਦਾਰ ਭਰਾਵਾਂ ਨੂੰ ਵੀ ਸਾਰੇ ਜਿਹੜੇ ਆ ਉਹ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਇਹ ਜਿਹੜੀਆਂ ਮੰਗਾਂ ਨੇ ਸਾਰਿਆਂ ਦੀਆਂ, ਕਿਰਤੀ ਲੋਕਾਂ ਦੀਆਂ ਮੰਗਾਂ।
ਉਹ ਪਰ ਉਹ ਦੁਕਾਨਦਾਰ ਨਹੀਂ, ਕੁਛ ਦੁਕਾਨਦਾਰ ਨਹੀਂ ਸਮਝਦੇ, ਉਹਨਾਂ ਨੂੰ ਹੁੰਦਾ ਵੀ ਚਲੋ ਸਾਡਾ ਬੰਦ ਨਾ ਰਹਿ ਜੇ, ਉਹਨਾਂ ਦੀ ਉਹਨਾਂ ਦਾ ਵੱਸ ਚੱਲੇ ਤੇ ਰਾਤ ਵੀ ਖੁੱਲੀ ਰੱਖ।
ਆ ਬਾਠ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਸੀਂ ਦੁਕਾਨਦਾਰਾਂ ਨੂੰ ਮਿਲੇ ਆ, ਇਹਨਾਂ ਦੇ ਵਪਾਰੀਆਂ ਦੇ ਪ੍ਰਧਾਨਾਂ ਨੂੰ ਮਿਲੇ ਆ, ਜਿਨ੍ਹਾਂ ਨੇ ਸਾਨੂੰ ਦੱਸਿਆ ਆ ਕਿ ਸਾਡੀ ਜਿਹੜੀ ਸੇਲ ਆ ਉਹ ਝੋਨੇ ਦਾ ਜੋ ਐਰਕੀ ਮੰਦਾ ਹਾਲ ਹੋਇਆ, ਕਿਸਾਨੀ ਕੋ ਪੈਸਾ ਨਾ ਹੋਣ ਕਰਕੇ ਪੱਚੀ ਪਰਸੈਂਟ ਜਿਹੜੇ ਆ ਸਾਡੀ ਸੇਲ ਅੱਗੇ ਨਾਲੋਂ ਘੱਟ ਆ। ਇਸੇ ਕਰਕੇ ਜਿਹੜੇ ਤੁਸੀਂ ਕਹਿ ਰਹੇ ਵੀ ਲਾਲਚ ਵਾਸਤੇ ਦੁਕਾਨਦਾਰ ਜਿਹੜੇ ਉਹ ਦੁਕਾਨਾਂ ਖੋਲ ਕੇ ਰੱਖਦੇ, ਸਾਡੀ ਉਹਨਾਂ ਨੂੰ ਵੀ ਅਪੀਲ ਆ ਭਈ ਜੇ ਜਿਸ ਤਰ੍ਹਾਂ ਦੇ ਸਰਕਾਰ ਕਾਨੂੰਨ ਲੈ ਕੇ ਆ ਰਹੀ ਆ, ਮੋਲ ਖੋਲਣੇ ਆ, ਛੋਟਾ ਕਾਰੋਬਾਰ ਬੰਦ ਹੋਣਾ ਆ, ਇਹ ਆਪਾਂ ਲਾਲਚ ਨਾ ਕਰੀਏ। ਇੱਕ ਦੋ ਦਿਨ ਦੀ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਇਹਦੇ ਨਾਲ ਆਪਾਂ ਗਰੀਬ ਹੋਣਾ ਤੇ ਨਾ ਆਪਾਂ ਇਹਦੇ ਨਾਲ ਅਮੀਰ ਹੋਣਾ। ਪਰ ਫਿਰ ਵੀ ਤੀਹ ਤਰੀਕ ਨੂੰ ਸਾਡੇ ਜਿਹੜੇ ਨੌਜਵਾਨ ਨੇ ਉਹ ਬਕਾਇਦਾ ਬਾਜ਼ਾਰ ਦੇ ਵਿੱਚ ਸ਼ਾਂਤਮਈ ਢੰਗ ਨਾਲ ਜਿਹੜਾ ਵੀ ਦੁਕਾਨਦਾਰ ਵੀਰ ਆਪਣੀ ਦੁਕਾਨ ਖੋਲੇਗਾ ਉਹਨੂੰ ਸ਼ਾਂਤਮਈ ਢੰਗ ਨਾਲ ਪ੍ਰੇਰ ਕੇ ਤੇ ਦੁਕਾਨਾਂ ਬੰਦ ਕਰਾਵਾਂਗੇ।
ਪ੍ਰਧਾਨ ਜੀ, ਬੰਦ ਦੇ ਦੌਰਾਨ ਕਿਹੜੇ ਕਿਹੜੇ ਵਰਗ ਨੂੰ ਛੋਟ ਹੋਵੇਗੀ?
ਹਾਂਜੀ, ਇਹ ਬੜਾ ਵਧੀਆ ਤੁਸੀਂ ਸਵਾਲ ਕੀਤਾ ਜੀ। ਵੇਖੋ, ਉਸ ਦਿਨ ਆਪਾਂ ਪਹਿਲੀ ਗੱਲ ਵੀ ਐਂਬੂਲੈਂਸ, ਚਾਹੇ ਕੋਈ ਸਕੂਲ ਵਾਲੇ ਸਟੂਡੈਂਟ ਨੇ, ਬੱਚੇ ਨੇ ਉਹਨਾਂ ਦੀਆਂ, ਜੇ ਕੋਈ ਏਅਰਪੋਰਟ ਤੇ ਜਾ ਰਿਹਾ ਉਹ ਆ, ਜੇ ਕੋਈ ਸ਼ਾਦੀ ਵਾਲੀ ਗੱਡੀ ਲੰਘ ਰਹੀਆਂ ਨੇ ਉਹ ਹੋਈਆਂ, ਇਸੇ ਤਰ੍ਹਾਂ ਜਿਹੜੇ ਖਾਣ ਪੀਣ ਵਾਲੇ ਸਮਾਨ ਨੇ ਜਿੱਦਾਂ ਢਾਬੇ ਨੇ ਜਾਂ ਹੋਰ ਕੋਈ ਮਾੜਾ ਮੋਟਾ ਖਾਣ ਪੀਣ ਦਾ ਸਮਾਨ ਆ, ਦੁੱਧ ਆ, ਕਿਉਂਕਿ ਸਾਰੇ ਛੋਟੇ ਛੋਟੇ ਬੱਚਿਆਂ ਨੇ ਵੀ ਪੀਣਾ, ਇਹ ਸਾਰੀਆਂ ਗੱਲਾਂ ਨੂੰ ਬੰਦ ਤੋਂ ਛੋਟ ਦਿੱਤੀ ਗਈ ਹੈ।
Medical store.
Medical store ਵੀ ਜਿਹੜੇ ਖੁੱਲੇ ਰਹਿਣਗੇ।
ਧੰਨਵਾਦ। ਇਹ ਸਨ ਜੀ ਅ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਜੀ, ਜਿਨ੍ਹਾਂ ਨੇ ਕਿਸਾਨ ਯੂਨੀਅਨ ਵੱਲੋਂ ਤੀਹ ਨੂੰ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸ ਦੇ ਸਬੰਧ ਵਿੱਚ ਸਾਰੀ ਵਿਸਥਾਰ ਨਾਲ ਅ, ਗੱਲ ਅ, ਦੱਸੀ ਹੈ। ਉਹਨਾਂ ਨੇ ਕਿਹਾ ਕਿ ਹਰ ਵਰਗ ਨਾਲ ਉਹਨਾਂ ਦੀਆਂ ਮੀਟਿੰਗਾਂ ਹੋ ਚੁੱਕੀਆਂ ਨੇ ਤੇ ਤੀਹ ਨੂੰ ਸਫਲ ਬੰਦ ਬਣਾਇਆ ਜਾਵੇਗਾ। ਉਹਨਾਂ ਇਹ ਵੀ ਦੱਸਿਆ ਵੀ ਕਿਹੜੇ ਕਿਹੜੇ ਵਰਗ ਨੂੰ ਤੀਹ ਨੂੰ ਛੋਟ ਹੋਵੇਗੀ। ਸੱਤ ਤੋਂ ਚਾਰ ਵਜੇ ਤੱਕ ਜਿਹੜਾ ਵਾ ਕਿਸਾਨ ਯੂਨੀਅਨ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ।